ਦੇ ਵਿੱਚ ਅਕਾਲੀ ਦਲ ਨੇ ਗੁੰਡਾਗਰਦੀ ਕੀਤੀ ਆ ਤੇ ਇੱਕ ਗੈਂਗਸਟਰ ਦੀ ਸੱਸ ਨੂੰ ਐਮਐਲਏ ਦੀ ਅਕਾਲੀ ਦਲ ਦੀ ਉਮੀਦਵਾਰ ਬਣਾ ਕੇ ਜੋ ਨੰਗਾ ਨਾਚ ਗੁੰਡਾਗਰਦੀ ਦਾ ਤਰਨ ਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ ਧਮਕਾ ਕੇ ਸਰਪੰਚ ਬਣਾ ਕੇ ਕਾਉਂਸਲਰ ਬਣਾ ਕੇ ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਕੋਈ ਵੀ ਰੱਬ ਨਾ ਕਰੇ ਕੋਈ ਬਾਈਲੈਕਸ਼ਨ ਆਉਂਦੀ ਆ ਉਹਦੇ ਵਿੱਚ ਉਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ ਅਸੀਂ ਪਿਛਲੇ ਦਿਨੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵਾਰ-ਵਾਰ ਸਾਰੇ ਪਿੰਡਾਂ ਦੇ ਵਿੱਚ ਹੀ ਜਾਂਦੇ ਰਹੇ ਲੋਕਾਂ ਨੂੰ ਵੋਟਾਂ ਲਈ ਅਪੀਲ ਕਰਦੇ ਰਹੇ ਤੇ ਜਿਹੜੇ ਉਹ ਗੈਂਗਸਟਰ ਦਾ ਪਿੰਡ ਆ ਉਹਦੇ ਘੇਰੇ ਘੇਰੇ ਪਿੰਡ ਜਿਹੜੇ ਬੂਥ ਆਪਾਂ ਵੇਖਿਆ ਵੀ ਅਕਾਲੀ ਦਲ ਵਧਿਆ ਉਹ ਕੋਈ ਅਕਾਲੀ ਦਲ ਨਹੀਂ ਵਧਿਆ ਉਹ ਲੋਕਾਂ ਨੂੰ ਧਮਕੀਆਂ ਦੇ ਕੇ ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਹੀ ਵੀ ਭੁੱਲਣ ਸਾਹਿਬ ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ ਕੋਈ ਗੱਲ ਨਹੀਂ ਪਰ ਸਾਨੂੰ ਫੋਨ ਆਉਂਦੇ ਆ ਸਾਡੇ ਵੱਲੇ ਤੁਸੀਂ ਨਾ ਆਓ ਅਸੀਂ ਚੁੱਪ ਕਰਕੇ ਪਾ ਦਾਂਗੇ ਪਰ ਜਦੋਂ ਕਿਸੇ ਨੂੰ ਧਮਕਾਇਆ ਵੇ ਡਰਾਇਆ ਤੇ ਉਹਨਾਂ ਨੂੰ ਇਹ ਪੁੱਛੀਦਾ ਹੈ ਵੀ ਕੀ ਕੀ ਫੋਨ ਆਉਂਦੇ ਆ ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸੀਂ ਅਕਾਲੀ ਦਲ ਨੂੰ ਵੋਟ ਨਾ ਪਾਈ ਜੇ ਤੁਸੀਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਤੇ ਅਸੀਂ ਮਜਬੂਰੀ ਵਾਸਤੇ ਅਸੀਂ ਫਸੇ ਆ ਅਸੀਂ ਇਹਦੇ ਚ ਕੁਝ ਨਹੀਂ ਕਰ ਸਕਦੇ ਤੇ ਮੈਂ ਕੇਂਦਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੇ ਉੱਤੇ ਇੱਕ ਕੋਈ ਸੈੱਟ ਬਣਾ ਕੇ ਇਹਦੀ ਜਾਂਚ ਕੀਤੀ ਜਾਵੇ ਕਿ ਗੈਂਗਸਟਰਾਂ ਦੇ ਨਾਲ ਕਿਹੜੇ-ਕਿਹੜੇ ਲੀਡਰ ਜਿਹੜੇ ਆ ਉਹ ਫੋਨ ਤੇ ਗੱਲਬਾਤ ਕਰਦੇ ਆ ਕਿਉਂਕਿ ਕੋਈ ਇਹ ਨਾ ਸਮਝੇ ਵੀ ਜੇੜੀ ਕੋਈ ਵਟਸਐਪ ਕਾਲ ਆ ਜਾਂ ਕੋਈ ਵਟਸਐਪ ਚੈਟ ਆ ਜਾਂ ਕੋਈ ਫੇਸਟਾਈਮ ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ ਸਰਕਾਰ ਕੋ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ ਜਿਹਦੇ ਨਾਲ ਵਟਸਐਪ ਕਾਲ ਦਾ ਵੀ ਪਤਾ ਲੱਗ ਜਾਂਦਾ ਵਟਸਐਪ ਚੈਟ ਦਾ ਵੀ ਪਤਾ ਲੱਗ ਜਾਂਦਾ ਫੇਸਟਾਈਮ ਵੀ ਜੇ ਕੋਈ ਗੱਲ ਕਰਦਾ ਨਾ ਉਹਦਾ ਵੀ ਪਤਾ ਲੱਗ ਜਾਂਦਾ ਤੇ ਮੈਂ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹਦੇ ਤੇ ਸੈੱਟ ਬਣਾਈ ਜਾਵੇ ਤੇ ਜਾਂਚ ਕੀਤੀ ਜਾਵੇ ਕਿ ਬਾਹਰ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਜਾਂ ਸਾਡੇ ਇੱਥੇ ਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਨਾਲ ਕਿਹੜੇ-ਕਿਹੜੇ ਲੀਡਰ ਫੋਨ 'ਤੇ ਗੱਲਬਾਤ ਕਰਦੇ ਆ ਕਿਹੜੇ-ਕਿਹੜੇ ਲੀਡਰਾਂ ਦੇ ਸਬੰਧ ਨੇ ਤੇ ਇਹ ਜਿਹੜਾ ਮਾਡਲ ਤਰਨਤਾਰਨ ਦੇ ਵਿੱਚ ਅਪਣਾਇਆ ਸੁਖਵੀਰ ਸਿੰਘ ਬਾਦਲ ਨੇ ਇਹ ਮਾਡਲ ਹੁਣ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਅਸੀਂ ਵੇਖਿਆ ਜਿਹੜੇ ਉੱਥੇ ਪਿੰਡਾਂ ਦੇ ਵਿੱਚ ਚੜ੍ਹਦੀ ਉਮਰ ਦੇ ਵਿੱਚ ਸੋਨੂ ਚੀਮਾ ਸਰਪੰਚ ਹੀ ਜੀ ਦਾ ਮਰਡਰ ਕੀਤਾ ਗਿਆ ਉਹ ਬੰਦਾ ਪਹਿਲਾਂ ਅਕਾਲੀ ਦਲ ਦਾ ਲਗਾਤਾਰ ਸਰਪੰਚ ਬੰਦਾ ਰਿਹਾ ਅਕਾਲੀ ਦਲ ਦੀਆਂ ਰੈਲੀਆਂ 'ਚ ਜਾਂਦਾ ਰਿਹਾ ਸੁਖਬੀਰ ਸਿੰਘ ਬਾਦਲ ਨਾ ਉਹ ਸੋਨੂ ਚੀਮੇ ਦੀਆਂ ਫੋਟੋਆਂ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਸੋਨੂ ਚੀਮੇ ਦੀਆਂ ਫੋਟੋਆਂ ਆਦੇਸ਼ ਪ੍ਰਤਾਪ ਕੈਰੋਂ ਨਾਲ ਸੋਨੂ ਚੀਮੇ ਦੀਆਂ ਫੋਟੋਆਂ ਤੇ ਉਸ ਸੋਨੂ ਚੀਮੇ ਸਰਪੰਚ ਨੂੰ ਜਿਹਦਾ ਕਿ ਲਾਗੇ ਪੰਨੇ ਕੋਈ 20 ਪਿੰਡਾਂ ਦੇ ਵਿੱਚ ਅਸਰ ਸੂਖੀ ਉਹ ਸੋਨੂ ਚੀਮੇ ਨੂੰ ਵੀ ਜਿਹੜਾ ਮਰਡਰ ਕੀਤਾ ਉਹਦੀ ਵੀ ਐਫਆਈਆਰ ਇਹ ਏਸੇ ਜਿਹੜੇ ਜਿਹੜੀ ਲੇਡੀ ਨੂੰ ਟਿਕਟ ਦਿੱਤੀ ਗਈ ਆ ਉਹਦੇ ਤਮਾਦ ਦੇ ਉੱਤੇ ਹੀ ਉਹਦੀ ਵੀ ਐਫਆਈਆਰ ਆ ਹੋਰ 10 ਦੇ ਕਰੀਬ ਐਫਆਈਆਰਾਂ ਦਰਜ ਨੇ ਇੱਕ ਲਾਲੂ ਘੁੰਮਣ ਤੋਂ ਸਰਪੰਚ ਹੀ ਇਹ ਤਰਨ ਤਾਰਨ ਹਲਕੇ ਦੇ ਵਿੱਚ ਹੀ ਉਹ ਸਰਪੰਚ ਸਾਹਿਬ ਜਿਹੜੇ ਆ ਸਰਬਸਮਤੀ ਨਾਲ ਜਿਹੜੀ ਆ ਚੋਣ ਉਹ ਜਿੱਤ ਗਏ ਉਥੇ ਤੇ ਉਹਦੇ 1 ਮਹੀਨੇ ਦੇ ਵਿੱਚ ਵਿੱਚ ਹੀ ਗੈਂਗਸਟਰ ਨੇ ਉਹਦਾ ਵੀ ਮਰਡਰ ਕਰਤਾ ਮਡਰੇਸ ਕਰਕੇ ਕਰਤਾ ਕਿ ਗੈਂਗਸਟਰ ਕਿਸੇ ਹੋਰ ਬੰਦੇ ਨੂੰ ਉਥੋਂ ਸਰਪੰਚ ਬਣਾਉਣਾ ਚਾਹੁੰਦਾ ਸੀ ਤੇ ਉਹਦੇ ਸ਼ਾਇਦ ਪੇਪਰਾਂ ਦੇ ਵਿੱਚ ਕੋਈ ਕਮੀ ਸੀ ਤੇ ਪੇਪਰ ਉਹਦੇ ਰਿਜੈਕਟ ਹੋ ਗਏ ਉਹ ਇਸੇ ਗੱਲ 'ਚ ਹੀ ਮਾਰਤਾ ਕਿ ਸ਼ਾਇਦ ਸਰਪੰਚ ਨੇ ਇਹਦੇ ਸਾਡੇ ਬੰਦੇ ਦੇ ਸਾਡੇ ਉਮੀਦਵਾਰ ਦੇ ਪੇਪਰ ਰਿਜੈਕਟ ਕਰਾਏ ਆ ਯਾਰ ਜੇ ਕੋਈ ਗੱਲ ਆ ਕੋਈ ਧੱਕੇਸ਼ਾ ਹੀ ਹੋਈ ਆ ਤੁਸੀਂ ਕੋਰਟ ਚ ਜਾਓ ਤੁਸੀਂ ਪੁਲਿਸ ਕੋ ਜਾਓ ਤੇ ਜਿਹੜਾ ਇੱਕ ਇਹ ਕਹਿ ਦੇਣਾ ਵੀ ਸਰਕਾਰਾਂ ਨੇ ਗੈਂਗਸਟਰ ਬਣਾਏ ਆ ਸਰਕਾਰਾਂ ਨੇ ਗੈਂਗਸਟਰ ਕੋਈ ਬਣਾਇਆ ਆ ਉਹ ਬਣਾਇਆ ਕਾਲੀ ਦਲ ਤੇ ਕਾਂਗਰਸੀਆਂ ਸਰਕਾਰਾਂ ਨੇ ਜੇ ਕੋਈ ਤੁਸੀਂ ਨਿਆਂ ਲੈਣਾ ਸਾਡੀ ਸਰਕਾਰ ਕੋ ਆਓ ਸਾਡੇ ਕੋਲ ਆਓ ਸਾਡੀ ਪੁਲਿਸ ਕੋਲ ਆਓ ਤੁਸੀਂ ਆ ਕੇ ਆਪਣੀ ਸ਼ਿਕਾਇਤ ਨੋਟ ਕਰਾਓ ਇਹ ਥੋੜਾ ਵੀ ਤੁਸੀਂ ਜੇ ਕੋਈ ਪੁਰਾਣੀਆਂ ਸਰਕਾਰਾਂ ਦੀ ਕੋਈ ਕ੍ਰੀਤੀ ਦਾ ਸ਼ਿਕਾਰ ਹੋਏ ਤੇ ਤੁਸੀਂ ਹੁਣ ਆ ਕੇ ਤੇ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੋਗੇ ਤੁਸੀਂ ਤੁਹਾਡੇ ਕੋਲ ਕੋਈ ਇਹ ਥੋੜਾ ਤੁਸੀਂ ਹਾਈ ਕੋਰਟ ਜਾਂ ਕੋਈ ਤੁਸੀਂ ਸੁਪਰੀਮ ਕੋਰਟ ਜੇ ਜਾਂ ਤੁਸੀਂ ਕੋਈ ਸੈਸ਼ਨ ਕੋਰਟ ਜੇ ਵੀ ਤੁਸੀਂ ਆਪ ਹੀ ਫੈਸਲੇ ਕਰਨ ਲੱਗ ਪੈਣਾ ਫਿਰ ਕਾਨੂੰਨ ਤੇ ਅਮਨ ਚੈਨ ਵਿਵਸਥਾ ਉਹ ਫਿਰ ਕੌਣ ਉਹਦਾ ਧਿਆਨ ਕੌਣ ਰੱਖੂਗਾ ਮੈਂ ਫਿਰ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਵੀ ਬੇਨਤੀ ਕਰਦਾ ਕਿ ਜਿਹੜੀ ਪਿਰਤ ਤੁਸੀਂ ਤਰਨਤਾਰਨ ਦੇ ਵਿੱਚ ਪਾਈ ਆ ਇਹ ਪਿਰਤ ਬੜੀ ਮਾੜੀ ਪਾਤੀ ਆ ਇਦਾਂ ਇਹ ਹੋਇਆ ਕਿ ਕਿਵੇਂ ਉਹ 40 ਸਰਪੰਚ ਬਣੇ ਤੇ ਕਿਵੇਂ ਉਹ 8 ਕਾਉਂਸਲਰ ਬਣੇ ਜਿੰਨਾ ਕਰਕੇ ਐ ਪ੍ਰਿੰਸੀਪਲ ਸਿਕਜਿੰਦਰ ਕੌਰ ਰੰਧਾਵਾ ਨੂੰ ਟਿਕਟ ਦਿੱਤੀ ਗਈ ਮੇਰਾ ਇਲਾਕਾ ਆ ਮੈਂ ਉਥੇ ਆਪਦੀ ਵਿਧਾਨ ਸਭਾ ਦੇ ਵਿੱਚ ਵੀ ਲੋਕਾਂ ਚ ਵਿਚਰਦਾ ਚਲੋ ਲਾਗੇ ਬੰਨੇ ਦਾ ਵੀ ਪਤਾ ਹੁੰਦਾ ਆ ਉਹ ਜਿਹੜੇ ਸਰਪੰਚ 40 45 ਚੁਣੇ ਗਏ ਆ ਹੋਇਆ ਕੀ ਉਹ ਗੈਂਗਸਟਰ ਨੇ ਆਪਦੇ ਜਿਹੜੇ ਉਹਦੇ ਨੇੜ ਵਾਲੇ ਬੰਦੇ ਹਨ ਉਹਨਾਂ ਨੂੰ ਫੋਨ ਕੀਤੇ ਜਦੋਂ ਸਰਪੰਚ ਦੀ ਇਲੈਕਸ਼ਨ ਆਈ ਵੀ ਤੁਹਾਨੂੰ ਇਲੈਕਸ਼ਨ ਲੜਾਉਣੇ ਆ ਤੁਹਾਡੀ ਮੈਂ ਸਪੋਰਟ ਕਰੂੰਗਾ ਤੁਸੀਂ ਬਣੋ ਸਰਪੰਚ ਉਹ ਲੋ ਉਹ ਬੰਦਿਆਂ ਨੂੰ ਇਲੈਕਸ਼ਨ ਦੇ ਵਿੱਚ ਖੜਾ ਕਰਤਾ ਉਹਦੇ ਬਾਅਦ ਜਿਹੜੇ ਬਰਾਬਰ ਦੇ ਕੈਂਡੀਡੇਟ ਸੀ ਉਹਨਾਂ ਨੂੰ ਫੋਨ ਕੀਤੇ ਧਮਕੀਆਂ ਦਿੱਤੀਆਂ ਵੀ ਜੇ ਤੁਸੀਂ ਪੇਪਰ ਵਾਪਸ ਨਾ ਲਏ ਜਾਂ ਤੁਸੀਂ ਇਲੈਕਸ਼ਨ ਲੜੀ ਤੇ ਮੈਂ ਤੁਹਾਡੇ ਜੀ ਮਾਰ ਦੂੰਗਾ ਬਹੁਤੇ ਬੰਦਿਆਂ ਨੇ ਆਪਦੇ ਪੇਪਰ ਨਾ ਭਰੇ ਜੇ ਕਿਸੇ ਨੇ ਭਰੇ ਤੇ ਉਹਨੂੰ ਜਦੋਂ ਧਮਕੀ ਆ ਗਈ ਉਹਨੇ ਬੰਦੇ ਜੂਰ ਨਾ ਲਾਇਆ ਉਹ 40 45 ਸਰਪੰਚ ਜਿੱਤ ਗਈ ਮੁੜ ਕੇ ਉਹਦੇ ਬਾਅਦ ਸ਼ਹਿਰ ਦੀ ਨਗਰ ਕਾਉਂਸਲ ਦੀ ਇਲੈਕਸ਼ਨ ਆ ਗਈ ਤਰਨਤਾਰਨ ਦੀ ਉਹ ਆ ਗਈ ਉਹਦੇ ਵਿੱਚ ਫਿਰ 25 ਵਾਡਾਂ 25 ਵਾਡਾਂ ਦੇ ਵਿੱਚ ਉਸ ਗੈਂਗਸਟਰ ਦੇ ਫੋਨ ਗਏ ਸਾਰੇ ਜਿਹੜੇ ਕੋਈ ਸਹਿੰਦੇ ਸਰਦੇ ਪੁੱਜਦੇ ਲੋਕ ਸਨ ਉਹਨਾਂ ਨੂੰ ਫੋਨ ਗਏ ਵੀ ਇਲੈਕਸ਼ਨ ਲੜੋ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ ਜਿਹੜੇ ਚੰਗੇ ਸਾਊ ਬੰਦੇ ਸੀ ਉਹਨਾਂ ਤੇ ਹੱਥ ਜੋੜਦੇ ਉਹਨਾਂ ਨੂੰ ਪਤਾ ਸੀ ਵੀ ਮੁੜ ਕੇ ਰਿਲੇਸ਼ਨ ਜਿਹੜੇ ਫੋਨ ਤੇ ਗੱਲ ਹੋਣੀ ਆ ਰਿਲੇਸ਼ਨ ਜੇ ਗੈਂਗਸਟਰ ਨਾਲ ਨਿਕਲ ਆਏ ਤੇ ਮੁੜ ਕੇ ਬਚਿਆ ਨਹੀਂ ਜਾਣਾ ਜਿਹੜੇ ਚੰਗੇ ਬੰਦੇ ਉਹ ਤੇ ਪਾਸਾ ਕਰਕੇ ਅੱਠ ਬੰਦਿਆਂ ਨੇ ਇਹਨੂੰ ਹਾਮੀ ਭਰਤੀ ਉਹਨਾਂ 8 ਬੰਦਿਆਂ ਦੀ ਸਪੋਰਟ ਕੀਤੀ ਗੈਂਗਸਟਰ ਨੇ ਉਹ 8 ਬੰਦੇ ਕਾਉਂਸਲਰ ਵੀ ਜਿੱਤੇ ਕਿਉਂਕਿ ਜਿਹੜੇ ਬੰਦੇ ਖਿਲਾਰਤੇ ਦੂਜੇ ਜਿਹੜੇ ਕੈਂਡੀਡੇਟ ਹੀ ਉਹਨਾਂ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਜੇ ਤੁਸੀਂ ਵੋਟ ਕਹੀ ਜਾਂ ਜ਼ੋਰ ਲਾਇਆ ਤੇ ਤੁਹਾਡੇ ਮੈਂ ਜੀ ਮਾਰ ਦੇਣੇ ਆ ਉਹ 8 ਐਮਸੀ ਵੀ ਜਿੱਤ ਗਏ ਤੇ ਸੁਖਬੀਰ ਸਿੰਘ ਬਾਦਲ ਨੇ ਟਿਕਟ ਭਲਾ ਕਿਉਂ ਦਿੱਤੀ ਆ ਉਹਨਾਂ ਦਾ ਤਾਂ ਕੋਈ ਕਾਲੀ ਦਲ ਨਾਲ ਵਾਅਦਾ ਨਹੀਂ ਵਾਸਤਾ ਨਹੀਂ ਬੀਬੀ ਸਕਿੰਦਰ ਕੌਰ ਨੇ ਦਾ ਵਾਦਾ ਟਿਕਟ ਦਿੱਤੀ ਵੀ ਉਹਨਾਂ ਕੋਲ 40 ਸਰਪੰਚਾ ਗਿਆ ਤੇ 8 ਐਮਸੀ ਹੈ ਗਿਆ ਤੇ ਹੋ ਸਕਦਾ ਉਹ ਸਰਪੰਚ ਤੇ ਐਮਸੀ ਵੀ ਨਾ ਜਾਂਦੇ ਹੋਣ ਨਾਲ ਪਰ ਉਹਨਾਂ ਦੀ ਮਜਬੂਰੀ ਬਣ ਗਈ ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਕਿ ਹੁਣ ਜੇ ਕਿਸੇ ਨੇ ਕੋਈ ਫਾਈਨੈਂਸ਼ੀਅਲੀ ਮਦਦ ਕੀਤੀ ਆ ਬਾਹਰੋਂ ਗੈਂਗਸਟਰ ਨੇ ਜਾਂ ਕੋਈ ਫੋਨ ਤੇ ਲੋਕਾਂ ਨੂੰ ਧਮਕੀਆਂ ਦੇ ਕੇ ਵੋਟਾਂ ਪੁਵਾਈਆਂ ਜੇ ਨਾ ਗਏ ਤੇ ਉਹਨਾਂ ਨੂੰ ਵੀ ਜਾਨ ਦਾ ਖਤਰਾ ਸੀ ਉਹਨਾਂ ਆਪਦੀ ਜਾਨ ਬਚਾਉਣ ਲਈ ਮਦਦ ਕੀਤੀ ਤੇ ਸਿਰਫ ਇਹ ਧਮਕੀਆਂ ਨਾ ਲੋਕਾਂ ਨੂੰ ਫੋਨ ਕਰ ਕਰਕੇ ਜੇ ਵੋਟਾਂ ਪਈਆਂ ਨਾ ਜਿਹੜੇ ਪਿੰਡਾਂ ਚੋਂ ਜਿਹੜੇ ਬੂਥਾਂ ਤੋਂ ਜਿੱਤੇ ਆ ਏ ਨਾ ਸੋਚਣ ਸੁਖਬੀਰ ਸਿੰਘ ਬਾਦਲ ਪੀ ਉਹ ਵੋਟਾਂ ਕਾਲੀ ਦਲ ਨੂੰ ਪਈਆਂ ਜਾਂ ਸੁਖਬੀਰ ਸਿੰਘ ਬਾਦਲ ਨੂੰ ਪਈਆਂ ਉਹ ਵੋਟਾਂ ਲੋਕਾਂ ਨੇ ਡਰ ਦੇ ਮਾਹੌਲ ਦੇ ਵਿੱਚ ਜਿਹੜੇ ਫੋਨ ਆਇਆ ਨਾ ਜਾਨ ਨੂੰ ਮਾਰਨ ਦੇ ਉਹਨਾਂ ਫੋਨਾਂ ਕਰਕੇ ਉਹ ਵੋਟਾਂ ਪਾਈਆਂ ਤੇ ਜਿਹੜੀ ਇਹ ਗੱਲ ਕਰਦੇ ਆ ਵਾਰ-ਵਾਰ ਪੀ ਕਾਲੀ ਦਲ ਦੂਜੇ ਨੰਬਰ ਤੇ ਆ ਗਿਆ ਕਾਲੀ ਦਲ ਸਰਵਾਈਵ ਹੋ ਗਿਆ ਇੱਥੇ ਮੈਂ ਫੇਰ ਇੱਕ ਨੰਦਰਾਉਂਗਾ ਮੈਂ ਅੱਗੇ ਵੀ ਜਿੱਦਣ ਗਿਣਤੀ ਹੋਈ ਆ ਜਿੱਤੋ ਯਰ ਹਰਮਿੰਦਰ ਸਿੰਘ ਸੰਧੂ ਦੀ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਇਹ ਤਰਨਤਾਨ ਡਿਸਟ੍ਰਿਕਟ ਦੀਆਂ ਜਿਹੜੀਆਂ 4 ਸੀਟਾਂ ਨਾ 2012 ਤੋਂ ਪਿੱਛੇ ਚਲ ਜੀਏ ਤੇ 1947 ਤੋਂ ਲੈ ਕੇ ਜਦੋਂ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਈਆਂ ਮਾਹ ਪੰਜਾਬ ਤੋਂ ਲੈ ਕੇ ਜਦੋਂ ਹਰਿਆਣਾ ਹਿਮਾਚਲ ਚੰਡੀਗੜ੍ਹ ਤੇ ਸਾਡਾ ਪੰਜਾਬ ਸਾਰਾ ਮਹਾ ਪੰਜਾਬ ਇੱਕ ਸਟੇਟ ਹੀ ਉਦੋਂ ਪੂਰੇ ਪੰਜਾਬ 'ਚ ਕਾਂਗਰਸ ਦੇ ਸਾਰੇ ਐਮਐਲਏ ਜਿੱਤ ਜਾਣੇ ਤੇ ਤਰਨਤਾਰਨ ਪੱਟੀ ਖਡੂਰ ਸਾਹਿਬ ਖੇਮ ਕਰਨ ਇਹ ਚਾਰੇ ਸੀਟਾਂ ਆ ਇਹ ਚਾਰੇ ਸੀਟਾਂ ਅਕਾਲੀ ਦਲ ਦੇ ਖੇਮੇ 'ਚ ਜਾਣੀਆਂ ਅਕਾਲੀ ਦਲ ਦੇ ਉਮੀਦਵਾਰ ਨੇ ਭਾਵੇਂ 3 ਸਾਲ 4 ਸਾਲ ਹਲਕੇ 'ਚ ਨਾ ਜਾਣਾ ਤੇ ਲੋਕਾਂ ਨੇ ਮਨ ਬਣਾ ਲੈਣਾ ਵੀ ਐਰਕਾਂ ਇਹਦੇ ਉਲਟ ਪਾਉਣੀ ਆ ਕਾਂਗਰਸ ਨੂੰ ਵੋਟ ਐਰਕਾਂ ਹੀ ਪੰਜੇ ਨੂੰ ਵੋਟ ਪਾਉਣੀ ਆ ਲੋਕਾਂ ਪ੍ਰੋਗਰਾਮ ਕਰਾਦਨੇ ਕਾਟ ਰਖਾਦਨੇ ਸਰੂਪਾ ਸਾਹਿਬ ਲੈ ਲੈਣੇ ਕਾਂਗਰਸ ਚ ਸ਼ਾਮਲ ਹੋ ਜਾਣਾ ਫੇਰ ਜਿੱਦਨ ਵੋਟਾਂ ਆਉਣੀਆਂ ਜੇ ਈਵੀਐਮ ਨਾਲ ਵੋਟਾਂ ਪੈਣੀਆਂ ਲੋਕਾਂ ਜਾ ਕੇ ਫੇਰ ਮਨ ਚ ਯਾਰ ਸੋਚਣਾ ਅਸੀਂ ਪੰਤਰਾ ਦਾਗਾ ਕਰਾਂਗੇ ਅਸੀਂ ਤੱਕੜੀਨਾ ਦਾਗਾ ਕਰਾਂਗੇ ਅਸੀਂ ਕਾਲੀਆਨਾ ਦਾਗਾ ਕਰਾਂਗੇ ਪੀਏ ਛੀ ਦਾਦੀ ਪਾਰਟੀ ਹੀ ਸੂਰਬੀਰ ਯੋਧਿਆਂ ਦੀ ਪਾਰਟੀ ਹੀ ਇਹ ਖੂਨ ਨਾਲ ਸਿੰਜ ਕੇ ਪਾਰਟੀ ਬਣਾਈ ਅਕਾਲੀ ਦਲ ਜਿਹੜੀ ਕਿ ਸੁਖਬੀਰ ਬਾਦਲ ਨੇ ਇੱਕ ਲਿਮਟਿਡ ਪਾਰਟੀ ਬਣਾਤੀ ਇੱਕ ਪਰਿਵਾਰ ਦੀ ਪਾਰਟੀ ਬਣਾਤੀ ਜਦੋਂ 2012 ਤੱਕ ਇਹੋ ਸਿਸਟਮ ਚੱਲਦਾ ਰਿਹਾ ਲੋਕਾਂ ਦੇ ਮਨ 'ਚ ਇਹ ਹੋਣਾ ਵੀ ਅਸੀਂ ਤੱਕੜੀ ਨੂੰ ਵੋਟ ਪਾਉਣੀ ਆ ਮੈਂ ਫੇਰ ਇਹ ਦਰਾਵਾ ਵੀ ਪੂਰਾ ਪੰਜਾਬ ਜਿੱਤ ਜਾਣੀ ਕਾਂਗਰਸ ਇਹ ਚਾਰ ਸੀਟਾਂ ਅਕਾਲੀ ਦਲ ਦੇ ਹਿੱਸੇ ਹੋਣੀਆਂ ਇੱਥੋਂ ਜਿਤਨਾ ਜਹੇਦਾਰ ਹਜ਼ਾਰਾ ਸੋ ਗਿਲ ਹੋਣਾ ਨੇ ਇਥੋਂ ਜਿਤਨਾ ਮੋਹ ਸੰ ਤੋਂ ਤੋੜ ਹੋਣਾ ਨੇ ਇਥੋਂ ਜਿਤਨਾ ਤਰਲੋਚਨ ਸੰ ਤੋਂ ਤੋੜ ਹੋਣਾ ਨੇ ਵੀ ਵੱਡੇ ਵੱਡੇ ਪਰਿਵਾਰ ਮੇਜਰ ਸੰ ਤੋਂ ਉੱਬੋ ਕੇ ਹੋਣਾ ਨੇ ਇਹ ਸਾਰੇ ਕਾਲੀ ਦਲ ਦੇ ਨ ਧੜਕ ਮਾਝੇ ਦੇ ਜਰਨੈਲ ਹੁੰਦੇ ਸਨ ਇਹ ਲੀਟਰਾਂ ਜਿਨ੍ਹਾਂ ਲੀਟਰਾਂ ਦਾ ਮੈਂ ਨਾਂ ਲੈਂਦਾ ਪਿਆ ਸੁਖਬੀਰ ਸਿੰਘ ਬਾਦਲ ਨੇ ਸਰਸੇ ਵਾਲੇ ਸਾਧ ਨੂੰ ਮਾਫੀ ਦੇ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਕਰਾ ਕੇ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਨਹੀਂ ਨ ਦਿੱਤੀਆਂ ਉਹਦਾ ਕਰਕੇ ਲੋਕਾਂ ਦਾ ਸੁਖਬੀਰ ਸਿੰਘ ਬਾਦਲ ਤੋਂ ਮੋਹ ਭੰਗ ਹੋ ਗਿਆ ਜਿੰਨਾ ਚਿਰ ਇਹ ਤਾਂ ਕਹਿੰਦੇ ਆ ਨਾ ਕਿ ਸੁਖਵੀਰ ਸਿੰਘ ਬਾਦਲ ਵੀ ਆ ਗਿਆ ਤੇ ਡਾਇਨਾਸੌਰ ਬੰਨੀ ਆਉਂਦਾ ਸੰਗਲ ਨਾਲ ਵੀ ਡਾਇਨਾਸੌਰ ਵੀ ਆ ਗਿਆ ਤੇ ਸੁਖਵੀਰ ਸਿੰਘ ਬਾਦਲ ਵੀ ਆ ਗਿਆ ਜਿੰਨਾ ਚਿਰ ਸੁਖਵੀਰ ਸਿੰਘ ਬਾਦਲ ਆ ਨਾ ਡਾਇਨਾਸੌਰ ਹੋਣਿਆ ਨਾ ਸੁਖਵੀਰ ਸਿੰਘ ਬਾਦਲ ਆਉਣਾ ਵਾ ਕਾਲੀ ਦਲ ਤੋਂ ਸੁਖਵੀਰ ਸਿੰਘ ਜਿੰਨਾ ਚਿਰ ਲੰਬੇ ਨਹੀਂ ਹੁੰਦਾ ਉਹਨਾਂ ਚਿਰ ਕਾਲੀ ਦਲ ਸਰਵਾਈਵ ਨਹੀਂ ਹੋ ਸਕਦਾ ਕਾਲੀ ਦਲ ਨੂੰ ਡੋਬਣ ਵਾਲਾ ਹੀ ਬਾਦਲ ਪਰਿਵਾਰ ਆ ਬਾਦਲ ਪਰਿਵਾਰ ਨੇ ਡੋਬ ਕੇ ਰੱਖਤਾ ਪਰਚਿਆਂ ਦੀ ਰਾਜਨੀਤੀ ਕੀਤੀ ਤੇ ਜੇਫਰ ਗੈਂਗਸਟਰ ਬਣਾਏ ਆ ਇੱਕ ਵੀ ਬੰਦਾ ਇਹੋ ਜਿਹਾ ਦੱਸ ਦੇਣ ਸਾਡੀ ਪਾਰਟੀ ਦੇ ਕਿਹੇ ਐਮਐਲਏ ਕਿਹੇ ਮੰਤਰੀ ਕਿਹੇ ਸਾਡੇ ਸਰਪੰਚ ਕਿਹੇ ਸਾਡੇ ਚੇਅਰਮੈਨ ਦਾ ਕਿਹੇ ਗੈਂਗਸਟਰ ਨਾਲ ਕੋਈ ਸਬੰਧ ਵੀ ਹੋਵੇ ਜੇ ਬਣਾਏ ਗੈਂਗਸਟਰ ਤੇ ਫਿਰ ਪੁਰਾਣੀਆਂ ਰਵੈਤੀ ਪਾਰਟੀਆਂ ਕਾਲੀਦਲ ਕਾਂਗਰਸ ਨੇ ਬਣਾਏ ਉਹਨਾਂ ਦੇ ਬਣਾਏ ਹੋਏ ਗੈਂਗਸਟਰ ਜਿਹੜੇ ਆ ਅਸੀਂ ਤੇ ਉਹਨਾਂ ਕੰਡਿਆਂ ਨੂੰ ਚੁਗੰਦੇ ਵਿੱਚ ਲੱਗੇ ਹੋਏ ਆ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕੰਡੇ ਕਾਲੀਦਲ ਕਾਂਗਰਸ ਨੇ ਬੀਜੇ ਆ ਨਾ ਉਹਨਾਂ ਕੰਡਿਆਂ ਨੂੰ ਪੁੱਟ ਕੇ ਤੇ ਜਿਹੜੇ ਰਸਤੇ ਇਹਨਾਂ ਨੇ ਟੋਏ ਪਾ ਪਾ ਕੇ ਖੱਜਲ ਖਰਾਬ ਕੀਤੇ ਆ ਉਹਨਾਂ ਰਸਤਿਆਂ ਨੂੰ ਪਧਰਾ ਕਰਕੇ ਉਹਨਾਂ ਟੋਇਆਂ ਨੂੰ ਪਧਰਾ ਕਰਕੇ ਰਸਤਿਆਂ ਨੂੰ ਸਿੱਧਾ ਕਰਦੇ ਪਏ ਆ ਤੇ ਮੈਂ ਫੇਰ ਤੋਂ ਇੱਕ ਵਾਰ ਬੇਨਤੀ ਕਰੂੰਗਾ ਕੇਂਦਰ ਸਰਕਾਰ ਨੂੰ ਵੀ ਤੇ ਸਾਡੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਵੀ ਜਰੂਰ ਜਾਂਚ ਲਈ ਇੱਕ ਸੈੱਟ ਬਣਾਈ ਜਾਵੇ ਵੱਖਰੀ ਜਿਹੜੀ ਜਾਂਚ ਕਰੇ ਵੀ ਜਿਹੜੇ ਗੈਂਗਸਟਰ ਨੇ ਉਹਨਾਂ ਨਾਲ ਫੋਨ ਤੇ ਕਿਹੜੇ ਕਿਹੜੇ ਲੀਡਰਾਂ ਦੀਆਂ ਗੱਲਾਂ ਹੁੰਦੀਆਂ ਤੇ ਜਿਹੜੇ ਲੀਡਰਾਂ ਦੀਆਂ ਗੱਲਾਂ ਹੁੰਦੀਆਂ ਪਾਵੇਂ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ ਉਹ ਉਹਨਾਂ ਲੀਡਰਾਂ ਤੇ ਕਾਰਵਾਈ ਕਰਕੇ ਉਹਨਾਂ ਲੀਡਰ ਨੂੰ ਜੇਲ੍ਹਾਂ ਚ ਭੇਜਣਾ ਚਾਹੀਦਾ ਕਿਉਂਕਿ ਯਾਰ ਪੰਜਾਬ ਨੇ ਬੜਾ ਸੰਤਾਪ ਹੋ ਗਿਆ 47 ਵੇਲੇ ਕਿੰਨੇ ਲੱਖ ਬੰਦੇ 10 ਲੱਖ ਤੋਂ ਵੱਧ ਲੋਕ ਮਾਰੇ ਗਏ 1.5 ਕਰੋੜ ਤੋਂ ਵੱਧ ਲੋਕਾਂ ਦਾ ਉਜਾੜਾ ਆ ਉਹਦੇ ਚ ਸਾਰਿਆਂ ਅਸੀਂ ਸੰਤਾਪ ਹੋ ਗਿਆ ਫਿਰ 65 ਵਾਲੀ جنگ ਲੱਗੀ 71 ਵਾਲੀ ਲੱਗੀ ਉਹਦੇ ਚ ਵੀ ਫਿਰ ਅਸੀਂ ਪੰਜਾਬ ਵਾਲਿਆਂ ਨੇ ਸੰਤਾਪ ਵਧਾਇਆ ਕਿਉਂਕਿ ਬਾਰਡਰ ਬੈਲਟ ਆ ਸਾਡੀ ਬਾਰਡਰ ਤੋਂ ਨੁਕਸਾਨ ਕੀਦਾਣਾ ਪੰਜਾਬੀਆਂ ਦਾ ਤੇ ਖਾਸ ਕਰਕੇ ਸਾਡਾ ਤਰਨਤਾਰਨ ਤੇ ਅਮਰਸਰ ਡਿਸਟ੍ਰਿਕਟ ਵਾਲਿਆਂ ਦਾ ਫਰੂਜਪੁਰ ਵਾਲਿਆਂ ਦਾ ਜਿਹੜੀਆਂ ਬਾਰਡਰ ਤੇ ਉੱਤੇ ਡਿਸਟ੍ਰਿਕਟਾਂ ਨੇ ਉਹਦੇ ਬਾਅਦ 84 ਤੋਂ ਲੈ ਕੇ 93 94 ਤੱਕ ਹੱਤਵਾਦ ਦਾ ਕਾਲਾ ਦੌਰ ਰਿਹਾ ਉਦੋਂ ਕਿੰਨਾ ਨੁਕਸਾਨ ਹੋਇਆ ਯਾਰ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਅਮਨ ਚੈਨ ਸ਼ਾਂਤੀ ਦਾ ਪ੍ਰਤੀਕ ਬਣੇ ਸਾਡੇ ਜਿਹੜੇ ਪੰਜਾਬ ਦੇ ਲੋਕ ਆ ਉਹ ਹੱਸਦੇ ਵਸਦੇ ਤੇ ਖੁਸ਼ਹਾਲ ਰਹਿਣ ਇਹ ਨਾ ਉਹ ਵੀ ਜਿਵੇਂ ਅੱਗੇ ਕਾਲਾ ਦੌਰ ਆਇਆ ਇਹ ਜਦੋਂ ਪੁਰਾਣੇ ਸਮੇਂ ਦੀ ਵੀ ਆਪਾਂ ਗੱਲ ਕਰੀਏ ਜਦੋਂ ਕਾਲੀਦਲ ਦਿੱਸਣਾ ਨਾ ਹਰਦਾ ਬਾਦਲ ਸਾਹਿਬ ਨੇ ਕਹਣਾ ਪੰਥਰੂ ਖਤਰਾ ਆ ਗਿਆ ਸੁਖਬੀਰ ਸਿੰਘ ਬਾਦਲ ਹੁਣ ਫੇਰ ਉਸੇ ਗਲਤ ਤਰੀਕੇ ਦੀ ਜਿਹੜੀ ਰੀਤ ਪਾ ਰਹੇ ਆ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇ ਕੇ ਵੀ ਇਸ ਤਰ੍ਹਾਂ ਦੇ ਫੇਰ ਹਰ ਹਲਕੇ ਦੇ ਵਿੱਚ ਹਰ ਗੈਂਗਸਟਰ ਕਰਿਆ ਕਰੂ ਜਦੋਂ ਸਰਪੰਚੀ ਦੀ ਚੋਣ ਆਉ ਉਹ ਦੇ ਕੇ ਧਮਕੀਆਂ ਕਹਿ ਦੂ ਕਿ ਸਰਪੰਚ ਨਾ ਖਲੋਇਓ ਆਪਦੇ ਸਰਪੰਚ ਬਣਾ ਕੇ ਆਪਦੇ ਕਾਉਂਸਲਰ ਬਣਾ ਕੇ ਤੇ ਮੁੜ ਕੇ ਟਿਕਟਾਂ ਲੈ ਜਾਣਗੇ ਤੇ ਜਿਹੜੇ ਬੰਦੇ ਪਹਿਲਾਂ ਫਰੋਤੀਆਂ ਲੈਣਦੇ ਆ ਲੋਕਾਂ ਨੂੰ ਕਤਲ ਕਰਨਦੇ ਆ ਉਹਨਾਂ ਦੇ ਰਿਸ਼ਤੇਦਾਰ ਐਮਐਲਏ ਤੇ ਨਹੀਂ ਸੁਰੱਖਿਆ ਕਿੱਥੋਂ ਲੋਕਾਂ ਦੀ ਜਿਹੜੀ ਉਹ ਯਕੀਨੀ ਬਣਾਵਾਂਗੇ ਵੇਖੋ ਲੋਕਤੰਤਰ ਆ ਕੋਈ ਵੀ ਬੰਦਾ ਚੋਣ ਲੜ ਸਕਦਾ ਕੋਈ ਵੀ ਬੰਦਾ ਭਾਵੇਂ ਆਜ਼ਾਦ ਲੜੇ ਭਾਵੇਂ ਕੋਈ ਪੋਲਿਟੀਕਲ ਪਾਰਟੀ ਵੱਲੋਂ ਲੜੇ ਪਰ ਯਾਰ ਜਿਹੜਾ ਕਾਨੂੰਨ ਨੂੰ ਹੱਥ ਚ ਲੈਂਦਾ ਆ ਜਿਹੜਾ ਲੋਕਾਂ ਦੇ ਕਤਲ ਕਰਦਾ ਜਿਹੜਾ ਫਰੋਤੀਆਂ ਮੰਗਦਾ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਨਹੀਂ ਦੇਣੀਆਂ ਚਾਹੀਦੀਆਂ ਜੇ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦੇਵਾਂਗੇ ਤੇ ਫਿਰ ਪੰਜਾਬ ਦਾ ਮਾਹੌਲ ਜਿਹੜਾ ਵਾ ਉਹਨੂੰ ਖਰਾਬ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਫਿਰ ਤੇ ਸਾਰਿਆਂ ਨੇ ਇਸੇ ਰੀਤੇ ਤੋਰ ਪੈਣਾ ਪੀਏ ਤੇ ਵਧੀਆ ਗੱਲ ਆ ਜੀ ਗੈਂਗਸਟਰ ਕਰਨਗੇ ਫੋਨ ਸਰਪੰਚ ਬਣਾਉਣਗੇ ਮੁਰਕੇ ਆਪਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਵੋਣਗੇ 75 ਤੇ ਐਮਐਲਏ ਦੀ ਟਿਕਟ ਮਿਲ ਜਾਂਦੀ ਹੈ ਇਥੇ ਸੌਖਾ ਰਸਤਾ ਫੜ ਲੈਣਾ ਗੈਂਗਸਟਰਾਂ ਨੇ ਮੈਂ ਇਹ ਨਹੀਂ ਕਹਿੰਦਾ ਕਿ ਗੈਂਗਸਟਰ ਕੋਈ ਪੀ ਮਾੜੇ ਨੇ ਜਾਂ ਕੋਈ ਗਲਤ ਨੇ ਪਰ ਜਿਹੜਾ ਬੰਦਾ ਕਾਨੂੰਨ ਨੂੰ ਹੱਥ ਚ ਲੈਦਾ ਨਾ ਗੈਂਗਸਟਰ ਕਈ ਗੈਂਗਸਟਰ ਇਹਨਾਂ ਇਕਾਲੀਆਂ ਕਾਂਗਰਸੀਆਂ ਨੇ ਝੂਠੇ ਪਰਚੇ ਕਰਾ ਕਰਾ ਕੇ ਵੀ ਬਣਾਏ ਆ ਪਰ ਜਿਨ੍ਹਾਂ ਨੇ ਕਾਨੂੰਨ ਨੂੰ ਹੱਥ ਲਿਆ ਜਿਨ੍ਹਾਂ ਕਤਲ ਕੀਤੇ ਆ ਜਿਨ੍ਹਾਂ ਤੇ ਸਾਬਤ ਹੋਇਆ ਵਾ ਕਿ ਜਿਨ੍ਹਾਂ ਨੇ ਕਤਲ ਕੀਤੇ ਆ ਜਿਨ੍ਹਾਂ ਨੇ ਫਰੋਤੀਆਂ ਲਈਆਂ ਜਿਨ੍ਹਾਂ ਤੇ ਉਹ ਮੁਕਦਮੇ ਜਿਹੜੇ ਚਾਰਜ ਲਾ ਕੇ ਸਬਤ ਹੋ ਚੁੱਕਾ ਵਾ ਪੀ ਇਹਨਾਂ ਬੰਦਿਆਂ ਨੇ ਕਤਲ ਕੀਤੇ ਜਾ ਕੇ ਪੁੱਛੋ ਲਾਲੂ ਘੁੰਮਣ ਵਾਲੇ ਸਰਪੰਚ ਦੇ ਪਰਿਵਾਰ ਤੋਂ ਪੀ ਇੱਕ ਮਹੀਨਾ ਜੇ ਸਰਪੰਚ ਬਣੇ ਨੂੰ ਐ 74 ਸਾਲ ਦੀ ਉਮਰ ਉਹਦੀ ਸਰਪੰਚ ਦੀ ਨਾ ਉਹਨੇ ਕਦੀ ਕਿਸੇ ਨਾਲ ਮਾਰੀ ਕੀਤੀ ਨਾ ਚੰਗੀ ਕੀਤੀ ਕੁੱਤੇ ਨੂੰ ਤੱਕ ਡੰਡਾਣੀ ਉਹਨੇ ਬੰਦੇ ਨੇ ਮਾਰਿਆ ਉਹਨੂੰ ਕਤਲ ਕਰਦਾ ਕੀ ਕਸੂਰ ਹੀ ਉਹਦਾ ਸੋਨੂ ਚੀਮਾ ਜੀ ਦਾ ਲਾਗੇ ਲਾਗੇ 20 30 ਪਿੰਡਾਂ ਦੇ ਵਿੱਚ ਅਸਰ ਸੂਖੀ ਉਹਨੂੰ ਕਤਲ ਕਰਤਾ ਹੋਊਗਾ ਚਲੋ ਹੋ ਸਕਦਾ ਥੋੜਾ ਬੋਤਾ ਕਸੂਰ ਹੋਵੇ ਉਹਦੀ ਲੱਤ ਬਾਹਰ ਪਾਣ ਦਿੰਦੇ ਉਹਦੇ ਕੋਈ ਸੱਟ ਲਾ ਦੇ ਥੋੜਾ ਯਾਰ ਵੀ ਉਹਨੂੰ ਕਤਲ ਹੀ ਕਰ ਦੇਣਾ ਜੇ ਕੋਈ ਤੁਹਾਡੀ ਮਾੜੀ ਮੋੜ ਖੈ ਭਾਜੀ ਆ ਤੇ ਆਪਾਂ ਉਹਨੂੰ ਮਾਰ ਦੇਣਾ ਵਾ ਐਵੇਂ ਦਾ ਕੰਮ ਨਹੀਂ ਚਾਹੀਦਾ ਜਿਹੜੇ ਬੰਦੇ ਕਾਨੂੰਨੂਆ ਚ ਲੈਂਦੇ ਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਨਹੀਂ ਮਿਲਣੀਆਂ ਚਾਹੀਦੀਆਂ